ਦੇਖੋ ਜਿਹੜੀ ਬਾਰਿਸ਼ ਹੋ ਰਹੀ ਹੈ, ਮੀਂਹ ਪਾ ਰਿਹਾ ਹੈਗਾ। ਕੱਲ ਵੀ ਮੀਂਹ ਆਇਆ ਸੀਗਾ, ਜ਼ਬਰਦਸਤ ਮੀਂਹ ਸੀ, ਕੱਲ ਸਵੇਰੇ ਆਇਆ ਸੀ, ਅੱਜ ਸ਼ਾਮ ਨੂੰ ਆ ਗਿਆ। 3:30 ਦਾ ਟਾਈਮ ਹੈ। ਤੇ ਤੁਸੀਂ ਦੇਖ ਸਕਦੇ ਹੋ ਮੀਂਹ ਆ ਦੁਬਾਰੇ ਸਟਾਰਟ ਹੋ ਗਿਆ ਪੈਣਾ। ਦੇਖੋ ਆਪਣੀਆਂ ਡੇਕਾਂ, ਕੋਠੇ ਕੋਲ ਆਪਾਂ ਡੇਕਾਂ ਵੀ ਲਾਈਆਂ ਸੀਗੀਆਂ, ਇੱਧਰ ਆ, ਇੱਧਰ ਉਹ ਲਾਈਨ ਵਾਰ ਸਾਰੇ ਬੱਬਰੀ ਦੇ ਨਾਲ ਨਾਲ ਡੇਕਾਂ ਲਾਈਆਂ ਹੋਈਆਂ ਨੇ। ਕੁਝ ਦਰਖਤ ਐਤਕੀ ਨਵੇਂ ਵੀ ਲਾਏ ਆਪਾਂ। ਆਹ ਥੋੜੇ ਦਿਨ ਹੀ ਹੋਇਆ, ਕਣੀਆਂ ਤੋਂ 4 ਕੁ ਦਿਨ ਪਹਿਲਾਂ ਹੀ ਲਾਇਆ, ਹੁਣ ਕਣੀਆਂ ਪੈਣ ਲੱਗ ਗਈਆਂ। ਬੂਝੇ ਆਪਣੇ ਸਾਰੇ ਚੱਲ ਪਏ ਜਿੰਨੇ ਵੀ ਆਪਾਂ ਲਾਏ ਸੀ ਦਰਖਤ। ਅੱਜ ਫਿਰ ਦੁਬਾਰੇ ਜਿਹੜਾ ਮੀਂਹ ਪੈਣ ਲੱਗ ਗਿਆ, ਥੋੜ੍ਹੀਆਂ ਕਣੀਆਂ ਘੱਟ ਜਾਂਦੇ, ਆਪਾਂ ਤੁਹਾਨੂੰ ਬੂਝੇ ਵੀ ਦਿਖਾ ਕੇ ਲਿਆਉਣੇ ਜਿਹੜੇ ਆਪਾਂ ਲਾਏ ਸੀਗੇ। ਜਿੰਨੇ ਵੀ ਆਪਾਂ ਬੂਝੇ ਲਾਏ ਸੀਗੇ ਸਾਰੇ ਚੱਲ ਪਏ। ਕਣੀਆਂ ਡਿੱਗ ਰਹੀਆਂ ਨੇ, ਅੱਜ ਫੇਰ ਮੀਂਹ ਪੈਣ ਲੱਗ ਗਿਆ। ਆ ਦੇਖੋ, ਇੱਧਰ ਵੀ ਆਪਣੇ ਆ ਨਰਮੇ ਵਾਲਾ ਖੇਤ ਆ, ਇਹਦੇ ਵਿੱਚ ਵੀ ਆਪਾਂ ਜਿਹੜੀਆਂ ਡੇਕਾਂ ਲਾਈਆਂ ਹੋਈਆਂ ਧੁੱਪ ਲੱਗ। ਦੇਖੋ, ਇੱਧਰ ਨਾਲ ਨਾਲ ਪਹੀ ਦੇ ਸਾਰੀਆਂ ਡੇਕਾਂ ਲੱਗੀਆਂ ਨੇ ਧੁਰ ਤੱਕ। ਆ ਵਿਚਾਲੇ ਖਾਲ ਚ ਲੱਗੀਆਂ, ਕੋਈ ਇੱਧਰ ਫਿਰ ਕਾਟੇ ਕੂਟੇ ਲੰਘਣ ਦਾ ਔਖਾ, ਇੱਕ ਸਾਈਡ ਰੱਖੀ, ਇੱਧਰ ਤੁਰ ਪਈ, ਇੱਧਰ ਲੱਗੀਆਂ। ਇਹ ਦੇਖੋ ਵੀ ਦਰਖਤ ਆਪਣੇ ਬਾਣਾਂ ਚ, ਕਿਉਂਕਿ ਇਹ ਨਰਮੇ ਵਾਲਾ ਏਰੀਆ ਵਾਲੇ ਇੱਧਰਲੀ ਸਾਈਡ ਵੀ ਧੁਰ ਹੀ ਲੱਗੀਆਂ। ਨਰਮੇ ਵਾਲੇ ਬਾਣ ਦੇ ਕਰਕੇ ਝੋਨੇ ਝੂਨੇ ਵਾਲੇ ਸਾਲਾ ਪਟਾ ਦਿੰਦਾ ਗਾ, ਪਰ ਆਪਾਂ ਰੱਖੇ ਆ ਦਰਖਤ। ਅੱਜ ਮੀਂਹ ਫੇਰ ਪੈਣ ਲੱਗ ਗਿਆ, ਬਰਸਾਤ ਹੋਣੀ ਸਟਾਰਟ ਹੋ ਗਈ ਦੁਬਾਰੇ। ਪਨੀਰੀ ਵਾਲਾ ਆਪਾਂ ਸੁੱਟੀ ਹੋਈ ਆ, ਕੁਛ ਲਾਉਣ ਵਾਲੀ ਆ, ਆਹ ਕੁਛ ਮੱਕੀ ਵਾਲੀ ਆ, ਲੇਟ ਵਾਲੀ ਪਨੀਰੀ ਆ। ਦੱਸੋ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪੈ ਰਿਹਾ।
ਹਾਂਜੀ, ਕਿੱਥੇ ਕਿੱਥੇ ਮੀਂਹ ਪੈ ਰਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਹੜੇ ਕਿਹੜੇ ਏਰੀਏ 'ਚ। ਆ ਦੇਖੋ ਇਹਨਾਂ ਚੰਗੀਆਂ ਚੀਜ਼ਾਂ ਨੇ। ਆਹ ਦੇਖੋ ਦਰਖਤ ਆ, ਲੋਕ ਕਹਿੰਦੇ ਵੀ ਇਹਨਾਂ ਨੇ ਬਾਣਾਂ ਚੋਂ ਪਟਾ ਤੇ ਐਂ ਕਰਦੇ। ਆਹ ਦੇਖੋ ਆਪਣੇ ਏਰੀਏ ਦੇ ਵਿੱਚ, ਆਪਣੇ ਬਾਣਾਂ ਦੇ ਵਿੱਚ ਦੇਖੋ ਕਿੰਨੇ ਦਰਖਤ ਲੱਗੇ ਆ। ਆਹ ਦੇਖੋ ਆਹ ਲਾਏ ਹੋਏ ਆ ਨਵੇਂ। ਇੱਧਰ ਸਾਰੇ ਡੇਕਾਂ ਧੁਰ ਤੱਕ ਉਹ ਤਾਈਂ, ਇੱਧਰ ਆ ਵਿਚਾਲੇ, ਇੱਧਰਲੀ ਸਾਈਡ ਡੇਕਾਂ ਨੇ ਸਾਰੇ। ਆਹ ਦੇਖੋ ਆਪਣੇ ਕੋਠੇ ਕੋਲੇ ਵੀ ਕਿੰਨੀ ਛਾਂ ਗਈ ਡੇਕਾਂ ਦੀ, 2 ਸਾਲ ਹੋ ਗਏ ਨਾ। ਦੱਸੋ ਕਮੈਂਟ ਕਰਕੇ ਜ਼ਰੂਰ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਆਹ ਦੇਖੋ ਆਪਣਾ ਨਰਮਾ, ਨਰਮਾ ਐਤਕੀ ਬਹੁਤ ਠੀਕ ਹੈ। ਦੱਸੋ ਵੀ ਦੋਸਤੋ ਜਿਹੜੇ ਜਿਹੜੇ ਜੁੜੇ ਬੈਠੇ ਆਪਣੇ ਨਾਲ ਵੀ ਮੀਂਹ ਤੁਹਾਡੇ ਏਰੀਏ 'ਚ ਮੀਂਹ ਪੈ ਰਿਹਾ ਜਾਂ ਨਹੀਂ, ਕਿੰਨਾ ਕਿੰਨਾ ਕੁ ਮੀਂਹ ਆ। ਰੁੱਖ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਰੁੱਖ ਲਗਾਓ। ਐਤਕੀ ਆਪਾਂ ਆਹ ਸਾਈਡ ਤੇ ਵੀ ਧੁਰ ਤੋਂ ਲੈ ਕੇ ਧੁਰ ਤਾਈਂ ਆਹ ਸਾਰੇ ਦਰਖਤ ਲਾਇਆ ਖਾਲ ਤੇ ਸਾਰੇ ਵੀ ਤੁਹਾਨੂੰ ਦਿਖਾਵਾਂ, ਕਣੀਆਂ ਆ ਗਿਆ ਥੋੜ੍ਹੀਆਂ ਕਣੀਆਂ ਜ਼ਿਆਦੇ ਆ। ਇਹ ਆਪਣੇ ਕੋਠੇ ਨਾਲ ਵੀ ਆਹ ਡੇਕਾਂ, ਇਹਨਾਂ ਦੀ ਛਾਂ ਰਹਿੰਦੀ ਆ। ਇੱਥੇ ਕੋਠੇ ਤੇ ਸਾਰਾ ਦਿਨ ਛਾਂ ਰਹਿੰਦੀ ਆ, ਕੋਠਾ ਤਪਦਾ ਨਹੀਂ, ਭਾਵੇਂ ਦਿਨੇ ਵੀ ਕੋਠੇ ਦੇ ਵਿੱਚ ਪਿਆ ਰਹਿ। ਘੇਰੇ ਨਾਲ ਆਪਣੇ ਕੋਠੇ ਦੇ ਆਲੇ ਦੁਆਲੇ ਲੱਗੀਆਂ ਹੋਈਆਂ ਡੇਕਾਂ। ਉਹ ਦੇਖੋ ਪਹਿਲੀ ਸਾਈਡ ਵੀ ਆ, ਇੱਧਰਲੀ ਸਾਈਡ ਵੀ ਆ, ਇੱਧਰਲੀ ਸਾਈਡ ਵੀ ਆ, ਇੱਧਰਲੀ ਸਾਈਡ ਆ ਦੋ ਹੋਰ ਲਾ ਤੀਆਂ, ਉਹ ਲਾ ਤੀਆਂ। ਇੱਧਰ ਆ ਧੁਰ ਤੱਕ ਲੱਗੀਆਂ ਹੋਈਆਂ, ਉਹ ਧੁਰ ਤੱਕ ਲੱਗੀਆਂ ਹੋਈਆਂ ਨੇ। ਆਹ ਵੱਟ ਤੇ ਵੀ ਧੁਰ ਤੋਂ ਧੁਰ ਐਤਕੀ ਦਰਖਤ ਲਾਤੇ ਆਪਾਂ। ਆਹ ਵੱਟ ਤੇ ਵੀ ਧੁਰ ਤੋਂ ਧੁਰ ਤੱਕ ਦਰਖਤ ਲਾਤੇ ਐਤਕੀ ਆਪਾਂ। ਟਾਹਲੀਆਂ, ਨਿੰਮ, ਜੰਡ, ਬੇਰੀ, ਸਾਰੇ ਦਰਖਤ ਖਾਲ ਦੇ ਧੁਰ ਤੋਂ ਧੁਰ ਲਾਤੇ। ਆਹ ਆਪਣੀ ਪਨੀਰੀ ਆ, ਆਹ ਤਾਂ ਮੱਕੀ ਵਾਲੀ ਆ। ਮੱਕੀ ਵਾਲੇ ਵਾਹਣ ਚ ਆਪਾਂ ਬੀਜਾਂਗੇ, ਉਹ ਹੁਣ ਸਿੱਟੀ ਆ ਤੇ ਉਹ ਕੁਝ ਪਰੇ ਆਪਣੀ ਲਾਉਣ ਵਾਲੀ ਹੋਈ ਖੜੀ ਆ। ਆ ਬਾਹ ਕੇ ਜੰਤਰ ਆਪਾਂ 2-4 ਦਿਨਾਂ ਚ ਲਾ ਦਿਆਂਗੇ। ਕਣੀਆਂ ਕਰ ਰਿਹਾ ਰੱਬ, ਥੋੜ੍ਹਾ ਜਿਹਾ ਟਿਕ ਗਿਆ ਹੁਣ ਮੀਂਹ ਦਾ, ਲਾਈਟ ਲੂਟ ਟਿਕ ਜਾਣ ਦੇ। ਮੀਂਹ ਤੋਂ ਬਾਅਦ ਨਾਲ ਦੀ ਨਾਲ ਆਪਾਂ ਜਿਹੜਾ ਕੱਦੂ ਕਰਕੇ ਲਾ ਦਿਆਂਗੇ ਵਿੱਚ ਹੀ ਜੰਤਰ ਦਾ। ਹਾਂਜੀ ਦੱਸੋ ਦੋਸਤੋ ਕਿਹੜੇ ਕਿਹੜੇ ਮੀਂਹ ਪੈ ਰਿਹਾ, ਕਮੈਂਟਾਂ 'ਚ ਜ਼ਰੂਰ ਦੱਸੋ।
ਅੱਜ ਫਿਰ ਜਿਹੜਾ ਮੌਸਮ ਆ ਮੀਂਹ ਵਾਲਾ ਬਣਿਆ ਹੋਇਆ, ਪਹਿਲਾਂ ਇੱਕ ਵਾਰ ਮੀਂਹ ਪੈ ਚੁੱਕਿਆ ਵਾ, ਥੋੜ੍ਹਾ ਜਿਹਾ ਛੜਾਕਾ ਜਿਹਾ ਆਇਆ ਸੀਗਾ ਮੀਂਹ ਦਾ, ਤੇ ਉਸ ਤੋਂ ਬਾਅਦ ਹੁਣ ਕਿਹੜਾ ਰੁਕ ਗਿਆ ਮੀਂਹ। ਮੌਨਸੂਨ ਪੌਣਾਂ ਜਿਹੜੀਆਂ ਕਹਿੰਦੇ ਪੰਜਾਬ 'ਚ ਆ ਗਈਆਂ ਨੇ, 3 ਦਿਨ ਮੀਂਹ ਦਾ ਜਿਹੜਾ ਲਗਾਤਾਰ, ਅੱਜ ਦੂਜੇ ਦਿਨ ਵੀ ਜਿਹੜਾ ਮੀਂਹ ਪੈਣਾ ਸਟਾਰਟ ਹੋ ਗਿਆ। ਜਿਹੜੇ ਦੋਸਤ ਜੁੜੇ ਹੋਏ, ਦੱਸਿਓ ਵੀ ਕਿੱਥੋਂ ਕਿੱਥੋਂ ਤੇ ਆਪਣੇ ਤੁਹਾਡੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ ਜਾਂ ਨਹੀਂ ਪੈ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਵੀ ਸ਼ੇਅਰ ਕਰੋ। ਆਪਾਂ ਤੁਹਾਨੂੰ ਦਿਖਾਉਣਾ ਨਾਲ ਨਾਲ ਕਣੀਆਂ ਹਟ ਜਾਂ, ਥੋੜ੍ਹੀਆਂ ਕਣੀਆਂ ਵੀ ਆ। ਜਿਹੜੇ ਆਪਾਂ ਬੂਝੇ ਲਾਏ ਸੀ ਦਰਖਤ, ਐਤਕੀ 100 ਦਰਖਤ ਲਿਆ ਕੇ ਲਾਇਆ ਸੀਗਾ ਨਵਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਵੇਂ ਆਪਣਾ ਚੱਲ ਪਿਆ ਸਾਰੇ ਦੇ 100 ਦੇ ਵਿੱਚੋਂ 100 ਬੂਝਾ ਆਪਣਾ ਚੱਲ ਪਿਆ, ਇੱਕ ਬੂਝਾ ਵੀ ਨਹੀਂ ਮੱਚਿਆ, ਕਿਉਂਕਿ ਆਪਾਂ ਲਗਾਤਾਰ ਉਹਦੇ ਵਿੱਚ ਪਾਣੀ ਪਾਈ ਗਏ ਆ। ਬਾਕੀ ਹੁਣ ਬਰਸਾਤ ਹੋਣ ਲੱਗ ਗਈ, ਠੰਡ ਹੋਣ ਲੱਗ ਗਈ, ਹੁਣ ਤਾਂ ਆਪਣੇ ਬੂਝੇ ਲਗਭਗ ਸਾਰੇ ਹੀ ਚੱਲ ਪੈਣਗੇ। ਆਹ ਇੱਕ ਸਾਲ ਨਾ ਜ਼ਰੂਰੀ ਹੈ ਸਮਾਈ ਪਾਣੀ ਦੇਣਾ, ਮੁੜ ਕੇ ਤਾਂ ਬੂਝਾ ਜਿਹੜਾ ਆਪਣਾ ਥੱਲਿਓਂ ਪਾਣੀ ਲੈਣ ਲੱਗ ਜਾਂਦਾ ਗਾ। ਜੇ ਉਹ ਤਣਾ ਥੱਲੇ ਲਾ ਜੇ ਨਾ, ਫਿਰ ਤਾਂ ਬੂਝਾ ਧਰਤੀ 'ਚੋਂ ਪਾਣੀ ਲਈ ਜਾਂਦਾ। ਸਾਰੇ ਪੁਰਾਣੇ ਦਰਖਤ ਆਪਾਂ ਲਾਏ ਆ। ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੰਨਾ ਕੁ ਮੀਂਹ ਹੈ ਤੁਹਾਡੇ ਏਰੀਏ ਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸੋ। ਜੀ, ਕਿੱਥੋਂ ਜੁੜੇ ਹੋ ਵੀਰ ਆਪਣੇ? ਦੱਸੋ ਕਮੈਂਟ ਕਰਕੇ ਤੁਹਾਡੇ ਏਰੀਏ ਦੇ ਵਿੱਚ ਕਿੰਨਾ ਕੁ ਮੀਂਹ ਆ। ਕੱਲ੍ਹ ਵੀ ਬਰਸਾਤ ਹੋਈ ਆ ਆਪਣੇ 28 ਨੂੰ, ਅੱਜ 28 ਨੂੰ ਫੇਰ ਬਰਸਾਤ ਹੋ ਰਹੀ ਹੈ। ਲਗਾਤਾਰ ਦੂਸਰੇ ਦਿਨ ਜਿਹੜਾ ਮੀਂਹ ਪੈ ਰਿਹਾ ਹੈਗਾ। ਕੱਲ੍ਹ ਸਵੇਰੇ ਆਇਆ ਸੀ, ਅੱਜ ਸ਼ਾਮ ਨੂੰ 3:30 ਦਾ ਟਾਈਮ ਹੋ ਚੁੱਕਿਆ ਇਸ ਟਾਈਮ। ਅੱਜ ਫੇਰ ਜਿਹੜਾ ਬਰਸਾਤ ਹੋਣ ਲੱਗ ਗਈ। ਜਿਹੜਾ 3 ਦਿਨ ਦੱਸਦੇ ਆ ਮੀਂਹ 27, 28 ਤੇ 29 ਦਾ, ਉਹ ਲਗਾਤਾਰ ਜਿਹੜਾ ਪੈ ਰਿਹਾ, ਠੰਡ ਹੋ ਚੁੱਕੀ ਹੈ ਪੂਰੀ, ਕਿਣਮਣ ਕਣੀ ਡਿੱਗ ਰਹੀ ਹੈ।
ਦੋਸਤੋ, ਦੱਸੋ ਕਮੈਂਟਾਂ ਵਿੱਚ ਤੁਹਾਡੇ ਏਰੀਏ 'ਚ ਕਿੰਨਾ ਕੁ ਮੀਂਹ ਆ। ਬਾਕੀ ਜਿਹੜਾ ਆਪਾਂ ਵਧੀਆ ਕੀਤਾ ਪਰਮਾਤਮਾ ਨੇ ਜਿਹੜਾ ਮੀਂਹ ਪਾਤਾ, ਆਪਾਂ 100 ਬੂਝਾ, 100 ਦਰਖਤ ਜਿਹੜੇ ਰੁੱਖ ਲਾਏ ਸੀਗੇ, 100 ਦੇ 100 ਆਪਣੇ ਚੱਲ ਪਏ ਆ। ਕਣੀਆਂ ਪੈ ਗਈਆਂ, ਉਸ ਤੋਂ ਬਾਅਦ ਹੁਣ ਵਧੀਆ ਠੰਡ ਹੋ ਚੁੱਕੀ ਆ, ਹੁਣ ਤਾਂ ਪੂਰੇ ਵਧੀਆ ਚੱਲ ਪਏ। ਅੱਜ ਉਹਨਾਂ ਨੂੰ ਘੱਟੋ ਘੱਟ 20 20 22 22 ਦਿਨ ਹੋ ਗਏ ਆਪਾਂ ਨੂੰ, 20 22 ਦਿਨ ਹੋ ਗਏ ਬੂਝੇ ਲਾਇਆਂ ਨੂੰ। ਸਾਰੇ ਬੂਝੇ ਲਗਭਗ ਆਪਣੇ ਚੱਲ ਪਏ ਆ, ਇੱਕ ਵੀ ਬੂਝਾ ਨਹੀਂ ਉਹਨਾਂ ਚੋਂ ਮੱਚਿਆ। ਹੁਣ ਮੀਂਹ ਪੈਣ ਲੱਗ ਗਿਆ, ਹੁਣ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ। ਪਹਿਲਾਂ ਆਪਾਂ ਲਗਾਤਾਰ ਉਹਨਾਂ ਨੂੰ ਪਾਣੀ ਜਿਹੜਾ ਦੇ ਰਹੇ ਸੀਗੇ। ਇਹਦਾ ਗਿੱਲੇ ਹੀ ਵਾਲਾ ਖਿੱਚੀ ਨਹੀਂ ਜਾਣੀ ਬੱਟ।
ਫੇਰ ਆ ਗਿਆ ਕਣੀਆਂ।
ਅੱਛਾ, ਪੂਰਾ ਛੜਾਕਾ ਲੈ ਪਿਆ ਜੀ।
ਪਰੇ ਹੈ ਨਹੀਂ।
ਹੈਂ?
ਪਰੇ ਨਹੀਂ ਆ ਜੱਸੀ ਮੋਟਰ ਪਰੇ।
ਇੱਧਰ ਦਾ ਫੁੱਲ ਛੜਾਕਾ ਲੈ ਪਿਆ ਕਿਰਾਂ।
ਉਹ ਪਾਣੀ ਸੜਕ ਤੇ ਭਾਵੇਂ ਪਾਣੀ ਤੋੜਦਾ ਸੜਕ ਤੇ, ਇੰਨਾ ਮੀਂਹ ਪੈ ਗਿਆ। ਆ ਜੱਸੀ ਮੋਟਰ ਤੇ ਆ ਛੜਾਕਾ ਆ।
ਹਾਂ।
ਪਰੇ ਕਣੀ ਰਾਜੂ ਤੇ ਆਪਾਂ ਨਹੀਂ ਹੈਗੀ।
ਰਾਜਾ ਕਿੱਥੇ ਫਿਰਦਾ?
ਐ ਉਹਦੇ।
ਉਹੀ ਕਰੀ ਜਾਂਦਾ।
ਉਹ ਨਹੀਂ, ਉਹ ਮੋਟਰ ਤੇ ਹੁਣ ਤੁਰਿਆ। ਆ ਜੱਸੀ ਮੋਟਰ ਤੋਂ ਕਹਾ ਫੇਰ ਕਣੀਆਂ ਆਈਆਂ। ਉਹ ਮੈਂ ਕੇਰਾ ਪੱਟ ਲਿਆ ਕਈ ਵਾਰੀ ਬਾਅਦ ਜੀ।
ਦੋ ਓੜੇ ਛੱਡ ਕੇ ਖਿੱਚੀ।
ਹੈਂ?
ਦੋ ਓੜੇ ਛੱਡ ਕੇ। ਹਾਂ, ਦੂਜੇ ਓੜੇ 'ਚ ਖਿੱਚੀ।
ਦੂਜੇ ਦੇ ਪਾਉ।
ਹਾਂ, ਹੋ ਜਾ।
ਤਿੰਨ ਪੈੜੇ ਖੱਟੇ ਇੱਧਰ ਆਹ ਹਲ ਖੜੇ ਵਾਲੇ। ਉਹ ਪਹਿਲਾਂ ਪਾਈ ਹੋਈ ਆ ਉੱਥੇ।
ਹਾਂ ਨਾ, ਫਿਰ ਮੁੜ ਕੇ।
ਮੁੜ ਕੇ ਪੈਸੇ ਪਾ ਜਾਣਾ।
ਮੀਂਹ ਦਾ ਵੀ ਔਖਾ ਹੀ ਆ, ਕਣੀਆਂ ਡਿੱਗਣ ਨਹੀਂ ਲੱਗਿਆ, ਉੱਚਾ ਵਾਹਣ ਹੈ ਤੇ ਨਰਮੇ ਵਾਲਾ ਇਧਰ ਵੀ ਘਾਰੇ ਨਾ ਪਏ ਆ ਥੱਲੇ, ਵੱਟ ਪਾਉਣੀ ਪੈਂਦੀ ਆ। ਦੇਖੋ, ਘਾਰਿਆਂ ਤੋਂ ਵੀ ਡਰ ਲੱਗਦਾ ਜ਼ਿਆਦਾ ਮੀਂਹ ਤੋਂ, ਜੇ ਜ਼ਿਆਦਾ ਮੀਂਹ ਆ ਜੇ ਤੇ ਘਾਰੇ ਪੈਂਦੇ ਆ। ਨਾ ਗਰਮੀ ਸਹਾਰੀ ਜਾਂਦੀ ਆ, ਕੰਮ ਦੋਨੇ ਹੀ ਆ। ਹੁਣ ਕਣੀਆਂ ਫੇਰ ਡਿੱਗਣ ਲੱਗ ਗਈਆਂ ਸੀਗੀਆਂ, ਉਹਦਾ ਕਰਕੇ ਹੁਣ ਵੱਟ ਪਾਉਣੀ ਪੈਂਦੀ ਆ ਨਰਮੇ 'ਚ। ਦੇਖੋ, ਹੁਣ ਜ਼ਿਆਦਾ ਮੀਂਹ ਹੈਗਾ, ਫਿਰ ਥੱਲੇ ਘਾਰਾ ਪੈਂਦਾ ਹੈਗਾ, ਦੋ ਟਰਾਲੀਆਂ ਮਿੱਟੀ ਦੀਆਂ ਊਂ ਹੀ ਤੁਰ ਜਾਂਦੀਆਂ ਨੇ।
ਦੱਸੋ ਜੀ ਕਮੈਂਟ ਕਰਕੇ ਕਿੱਥੇ ਕਿੱਥੇ ਪੈ ਰਿਹਾ ਮੀਂਹ। ਦਾ ਕਣੀਆਂ ਇਸ ਟਾਈਮ ਫੁੱਲ ਪੈ ਰਹੀਆਂ ਨੇ। ਦੇਖੋ ਨਰਮੇ ਦੇ ਵਿੱਚ ਵੱਟ ਪਾਉਣ ਲੱਗ ਗਏ ਕਣੀਆਂ ਸੀ, ਥੱਲੇ ਘਾਰਾ ਪੈ ਜਾਂਦਾ ਫਿਰ। ਤੇ ਜਿੱਧਰ ਝੋਨਾ ਲੱਗਦਾ ਗਾ, ਇਹ 'ਚ ਨਰਮਾ ਨਰਮਾ ਕਰਕੇ ਜੇ ਵੱਟਾਂ ਪਾਉਣੀਆਂ ਪੈ ਗਈਆਂ, ਨਹੀਂ ਫਿਰ ਭਾਰਾ ਪੈ ਜਾਂਦਾ ਜਦੋਂ ਜ਼ਿਆਦਾ ਮੀਂਹ ਆ ਜੇ। ਤੇ ਫਸਲ ਦੋਨੇ ਪਾਸੇ ਫਸਲ ਮਰ ਜਾਂਦੇ ਤਾਂ ਦੋਨੇ ਥੱਲੇ ਨੁਕਸਾਨ ਜ਼ਿਆਦਾ ਹੁੰਦਾ। ਦੇਖੋ ਆਪਣੀ ਪਨੀਰੀ ਆਈ ਆ ਇੱਧਰ। ਜੀ ਦੱਸੋ ਜ਼ਰੂਰ, ਬਾਕੀ ਗੱਲਾਂ ਆਪਾਂ ਕਰਦੇ ਰਹਿਣੇ ਆ। ਗੱਲਾਂ ਬਾਤਾਂ ਅੱਜ ਮੀਂਹ ਤੇ ਕੱਲ ਨੂੰ ਗੱਲ ਕਰਦੇ ਆ ਆਪਾਂ, ਜਿਹੜਾ ਪ੍ਰਧਾਨ ਮੰਤਰੀ ਬਾਜੇਕਾ ਕੱਲ੍ਹ ਨੂੰ ਸਪੈਸ਼ਲ ਲਾਈਵ ਪਾਵਾਂਗੇ ਆਪਾਂ ਉਹਤੇ, ਜਿਹੜਾ ਉਹਨੂੰ ਕਹਿੰਦੇ ਵੀ ਗਿੱਦੜਬਾਹੇ ਹਲਕੇ ਤੋਂ ਐਲਾਨ ਕੀਤਾ ਗਿਆ ਹੈਗਾ, ਉਹਦੇ ਬਾਰੇ ਵੀ। ਇੱਕ ਵਿਚਾਰਾ ਨਰਮ ਬੰਦਾ ਬੱਕਰ, ਜਿਹੜਾ ਉਹ ਖਾਲਿਸਤਾਨੀ ਸੀਗਾ, ਜਿਹੜਾ ਚੱਕ ਕੇ ਇਹਨਾਂ ਨੇ ਜੇਲ੍ਹਾਂ 'ਚ ਠੋਕਤਾ। ਐਡਾ ਕਿਹੜਾ ਪ੍ਰਧਾਨ ਮੰਤਰੀ ਬਾਜੇਕਾ, ਐਡਾ ਦੱਸ ਕਿਹੜਾ ਖਾਲਿਸਤਾਨ ਲਿਆ ਆਉਂਦਾ, ਜਿਹੜਾ ਉਹਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਠੋਕਤਾ। ਉਹਦਾ ਐਲਾਨ ਕਰਤਾ, ਕਹਿੰਦੇ ਵੀ ਗਿੱਦੜਬਾਹੇ ਤੋਂ ਜਿਹੜਾ ਚੋਣ ਲੜ ਰਹੇ ਆ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹੇ ਵੀਰਾਂ ਨੂੰ, ਗਿੱਦੜਬਾਹੇ ਜਿੰਨਾ ਵੀ ਹਲਕਾ ਗਾ ਉਹਨਾਂ ਨੂੰ ਬੇਨਤੀ ਆ ਵੀਰਾਂ ਨੂੰ, ਜੋ ਜਿਮਨੀ ਚੋਣ ਹੋ ਰਹੀ ਆ ਉਹਦੇ ਵਿੱਚ ਵੱਧ ਤੋਂ ਵੱਧ ਸਪੋਰਟ ਕਰਿਓ ਵੀਰ ਦੀ। ਜਿਵੇਂ ਆਪਾਂ ਅੰਮ੍ਰਿਤਪਾਲ ਨੂੰ 2 ਲੱਖ ਵੋਟ ਤੇ ਜਿਤਾਇਆ, ਇਸੇ ਤਰੀਕੇ ਨਾਲ ਹੀ ਆਪਾਂ ਮੰਤਰੀ ਨੂੰ ਬਾਜੇਕਾ ਨੂੰ 200 ਵੋਟ ਤੋਂ ਵੀ ਵੱਧ ਜਿਤਾਉਣਾ, 2 ਲੱਖ ਵੋਟ ਤੋਂ। ਦੂਜਿਆਂ ਦੀਆਂ ਡਬਰੀਆਂ ਉੱਥੇ ਖਾਲੀ ਰਹਿਣੀਆਂ ਚਾਹੀਦੀਆਂ। ਇਕੱਲਾ ਪ੍ਰਧਾਨ ਮੰਤਰੀ ਬਾਜੇਕਾ ਕਿਹੜਾ ਫੱਕਰ ਬੰਦਾ ਸੀ ਵਿਚਾਰਾ, ਸਾਧ ਬੰਦਾ ਸੀਗਾ, ਉਹਨੂੰ ਚੱਕ ਕੇ ਨਾ ਡਿਬਰੂਗੜ੍ਹ ਜੇਲ੍ਹ 'ਚ ਠੋਕਿਆ। ਆਪਣੀ ਮਾੜੀ ਮੋਟੀ ਕਮਾਈ ਕਰਦਾ ਸੀਗਾ YouTube Facebook ਤੋਂ ਲਾਈਵ ਪਾ ਕੇ, ਕੋਈ ਗੱਲਾਂ ਬਾਤਾਂ ਕਰਕੇ ਵਿਚਾਰਾ ਆਪਣੀ ਕਮਾਈ ਕਰਦਾ ਸੀਗਾ। ਤੇ ਉਹਨੂੰ ਵੀ ਚੱਕ ਕੇ ਇਹਨਾਂ ਨੇ ਅੰਦਰ ਠੋਕਿਆ, ਕਿਉਂਕਿ ਉਹਨੇ ਅੰਮ੍ਰਿਤ ਛਕ ਲਿਆ ਸੀ। ਇਹਨਾਂ ਨੂੰ ਅੰਮ੍ਰਿਤ ਤੋਂ ਜਿਹੜੀ ਤਕਲੀਫ ਹੈ, ਉਹਦਾ ਕਰਕੇ ਜਿਹੜਾ ਐਲਾਨ ਹੋਇਆਗਾ ਵੀ ਜਿਮਨੀ ਚੋਣ ਜਿਹੜੀ ਹੋ ਰਹੀ ਹੈ ਗਿੱਦੜਬਾਹੇ ਤੇ, ਉਹਤੇ ਪ੍ਰਧਾਨ ਮੰਤਰੀ ਬਾਜੇਕੇ ਨੂੰ ਜਿਹੜੀ ਟਿਕਟ ਦਿੱਤੀ ਜਾਊਗੀ।
ਉਹਦੇ ਵਿੱਚ ਆਪਾਂ ਉਹਨਾਂ ਦੀ ਫੁੱਲ ਸਪੋਰਟ ਕਰਨੀ ਆ। ਸਾਰੇ ਗਿੱਦੜਬਾਹੇ ਹਲਕਿਆਂ ਨੂੰ ਬੇਨਤੀ ਹੈ, ਜਿਵੇਂ ਆਪਾਂ ਅੰਮ੍ਰਿਤਪਾਲ ਨੂੰ 2 ਲੱਖ ਵੋਟ ਦੇ ਲਾਗੇ ਤੱਕ ਜਿਤਾਇਆ, ਇਸੇ ਤਰੀਕੇ ਨਾਲ ਹੀ 2 ਲੱਖ ਤੋਂ ਉੱਤੇ ਆਪਾਂ ਜਿਤਾਉਣਾ ਪ੍ਰਧਾਨ ਮੰਤਰੀ ਬਾਜੇਕੇ ਨੂੰ। ਬਾਕੀ ਦੱਸੋ ਕਮੈਂਟਾਂ 'ਚ ਕਿੱਥੇ ਕਿੱਥੇ ਮੀਂਹ ਪੈ ਰਿਹਾ। ਅੱਜ ਤਾਂ ਮੈਂ ਮੀਂਹ ਦੀ ਲਾਈਵ ਪਾਇਆ ਸਪੈਸ਼ਲ। ਮੀਂਹ ਜਿਹੜਾ ਆਪਣੇ ਦੁਬਾਰੇ ਪੈਣਾ ਸਟਾਰਟ ਹੋ ਗਿਆ ਅੱਜ। ਹੁਣ ਕਿਰਾਂ ਬਰਸਾਤ ਰੁਕੀ ਆ, ਥੋੜਾ ਟਾਈਮ ਪਹਿਲਾਂ ਜਿਹੜਾ ਪੈਣ ਲੱਗ ਗਿਆ ਸੀਗਾ। ਇਹ ਦੋਸਤੋ, ਕਿੱਥੋਂ ਕਿੱਥੋਂ ਜੁੜੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਣੀਆਂ ਜਿਹੜੀਆਂ ਅੱਜ ਦੁਬਾਰੇ ਲੱਗ ਗਈਆਂ, ਮੀਂਹ ਬਰਸਾਤ ਹੋਣ ਲੱਗ ਗਈ। ਕੱਲ ਹੋਈ ਸੀ, ਅੱਜ ਫੇਰ ਹੋ ਗਈ ਦੁਬਾਰੇ। ਆਹ ਦੇਖੋ ਆਪਣੀ ਪਨੀਰੀ ਆ 212, ਇਹ 212 ਦੀ ਆ। ਸਾਰੀ ਇਹ 212। ਆਹ ਕਿਆਰੀ ਤਾਂ 28 ਪੀ 67 ਆ ਜਾਂਦੀ ਆ। ਆਹ 28 ਪੀ 67 ਹੈ। ਆਹ ਕਿਆਰੀ ਵੀ 28 ਪੀ 67 ਦੀ ਆ। ਆਹ ਕਿਆਰੀ ਵੀ 28 ਪੀ 67 ਦੀ ਆ। ਆਹ ਵੀ 28 ਪੀ 67 ਆ ਗਈਆਂ ਤਿੰਨੇ ਕਿਆਰੀਆਂ ਅੱਗੇ। 28 ਪੀ 67 ਦੀਆਂ ਆ ਗਈਆਂ। ਆਹ ਜਿਹੜੀ ਪੱਟੀ ਪਈ ਆ, ਇਹ ਮੁੱਛਲ 1401 ਸੀਗੀ। ਇਹ ਝੋਨਾ ਆਪਾਂ ਜਿਹੜਾ ਲਾਤਾ ਮੁੱਛਲ 1401 ਦਾ, 28 ਪੀ 67 ਦਾ। ਇੱਕ ਦੋ ਦਿਨਾਂ ਤਾਈਂ ਲਾਉਣੀ ਸਟਾਰਟ ਕਰ ਦਿਆਂਗੇ। ਕਣੀਆਂ ਪੈ ਗਈਆਂ। ਫਿਰ ਕੱਚਾ ਕੱਦੂ ਕੀਤਾ ਹੋਇਆ ਸੀ ਆਪਣਾ, ਪਾਣੀ ਖੜਾਤਾ ਮੀਂਹ ਨੇ, ਕੱਦੂ ਕਰਕੇ ਰੱਖਿਆ ਸੀ ਕੱਚਾ ਕੱਦੂ। ਇਹਨੂੰ ਦੁਬਾਰੇ ਹੁਣ ਵਾਹ ਕੇ ਦੁਬਾਰੇ ਕੱਦੂ ਕਰਾਂਗੇ। ਤੇ ਝੋਨਾ ਲਾਉਣਾ ਪਹਿਲਾਂ ਕੱਚਾ ਕੱਦੂ ਕਰਕੇ ਰੱਖਿਆ ਸੀ। ਦੱਸੋ ਵੀ ਕਿਹੜੇ ਕਿਹੜੇ ਏਰੀਏ ਤੋਂ ਜੁੜੇ ਹੋ, ਕਿੰਨਾ ਕੁ ਮੀਂਹ ਆ ਤੁਹਾਡੇ?
ਸੋ ਕੱਲ੍ਹ ਨੂੰ ਲਾਈਵ ਪਾਵਾਂਗੇ ਪ੍ਰਧਾਨ ਮੰਤਰੀ ਵਾਜੇਕੇ ਤੇ। ਜਿਹੜਾ ਪ੍ਰਧਾਨ ਮੰਤਰੀ ਵਾਜੇਕਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹ ਤੇ ਆਪਾਂ ਕੱਲ੍ਹ ਨੂੰ ਸਪੈਸ਼ਲ 12 ਵਜੇ ਲਾਈਵ ਪਾਵਾਂਗੇ। ਸਾਰੇ ਦੋਸਤਾਂ ਨੂੰ ਬੇਨਤੀ ਹੈ ਜਰੂਰ ਜੁੜਿਓ। ਜਿਹੜਾ ਉਹਦੇ ਹਲਕੇ ਤੋਂ ਜਿਹੜਾ ਉਹਦਾ ਚੋਣ ਦਾ ਐਲਾਨ ਕੀਤਾ ਗਿਆ ਹੈਗਾ, ਸਪੋਰਟ ਕਰਨੀ ਆ ਆਪਾਂ। ਟਿਕਟ ਜੇ ਗਿੱਦੜਬਾਹਾ ਤੋਂ ਟਿਕਟ ਉਹਨੂੰ ਜਿਮਨੀ ਚੋਣ ਦੇ ਵਿੱਚ ਮਿਲਦੀ ਆ। ਆਪਾਂ ਅੰਮ੍ਰਿਤਪਾਲ ਦੀ ਥਾਂ ਨੂੰ ਫੁੱਲ ਸਪੋਰਟ ਕਰਕੇ ਆਪਾਂ ਜਿਤਾਉਣਾ ਹੈਗਾ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਭਰਾਵੋ, ਗੁਰਸਿੱਖ ਸਿੱਖੀ ਦੇ ਲੜ ਲੱਗੋ, ਸਿੱਖਾਂ ਦੀ ਮਦਦ ਕਰੋ ਆਪਣਿਆਂ ਦੀ। ਭਾਵੇਂ ਆਪਾਂ ਦੂਜਿਆਂ ਦੇ ਪਿੱਛੇ ਤੁਰੇ ਫਿਰਦੇ ਹਾਂ, ਆਪਦੇ ਧਰਮ ਦੀ ਰੱਖਿਆ ਕਰੀਏ, ਆਪਦੇ ਧਰਮ ਦੇ ਪ੍ਰਤੀ ਚੱਲੀਏ, ਗੁਰਬਾਣੀ ਦੇ ਸਿਧਾਂਤਾਂ ਤੇ ਚੱਲੀਏ, ਗੁਰੂ ਸਾਹਿਬਾਂ ਦੇ ਜੋ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਉਹਨਾਂ ਦੇ ਸਿਧਾਂਤਾਂ ਤੇ ਚੱਲੀਏ। ਸਿੱਖੀ ਨੂੰ ਪਿਆਰ ਕਰੋ, ਕੇਸ ਆਪਣੇ ਕਤਲ ਨਾ ਕਰਾਓ, ਕੇਸ ਦਾੜ੍ਹੀ ਰੱਖੋ, ਅੰਮ੍ਰਿਤ ਛਕੋ, ਸਿੰਘ ਸਜੋ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਹੈ ਇਹੀ। ਦੱਸੋ ਵੀਰੋ, ਤੁਹਾਡੇ ਏਰੀਏ 'ਚ ਕਿੰਨਾ ਕੁ ਮੀਂਹ ਆ ਤੇ ਕਿੱਥੇ ਕਿੱਥੇ ਇਸ ਟਾਈਮ ਮੀਂਹ ਪੈ ਰਿਹਾ। ਸਾਡੇ ਤਾਂ ਹੁਣ ਕਿਹੜਾ ਇਸ ਟਾਈਮ ਹਟ ਗਿਆ, ਬੱਦਲਵਾਈ ਹਲੇ ਵੀ ਫੁੱਲ ਆ, ਜਿਹੜਾ ਲੈ ਪਿਆ ਸੀਗਾ ਪਰ ਰੁਕ ਗਿਆ ਮੀਂਹ। ਤੁਹਾਡੇ ਏਰੀਏ 'ਚ ਕਿੰਨਾ ਕੁ ਜ਼ਰੂਰ ਦੱਸਿਓ। ਨਰਮਾ ਆ ਗਿਆ ਇੱਧਰ, ਨਰਮੇ ਵਾਲਾ ਇੱਧਰ ਜੰਤਰ ਕੱਦੂ ਕਰੀ ਜਾਂਦੇ ਆ ਝੋਨਾ ਲਾਉਣ ਵਾਸਤੇ। ਇਹ ਵੀ ਕੱਲ੍ਹ ਮੀਂਹ ਨੇ ਭਰਤਾ ਸੀ ਸਾਰਾ ਹੁਣ। ਜਿਹੜੇ ਕਹਿੰਦੇ ਜੱਟ ਝੋਨੇ ਨਾਲ ਪਾਣੀ ਵਿਖਾਉਣਗੇ। ਹੂੰ ਅਗਲਾ ਮੀਂਹ ਨਹੀਂ ਭਰਤਾ, ਮੀਂਹ ਦੇ ਪਾਣੀ ਨੇ ਕੱਦੂ ਕਰੀ ਜਾਂਦੇ ਆ। ਕੱਲ੍ਹ ਸਾਰਾ ਇਹ ਮੀਂਹ ਨੇ ਭਰਿਆ ਗਾ ਕੱਲ੍ਹ। ਜੇ ਬਣਦਾ ਉੱਚਾ ਬਣ ਸੀਗਾ ਵੀ ਜੀ, ਪੈਰ ਦੱਬ ਕੇ ਇਹਦੇ ਵਿੱਚ ਛੱਡਤਾ ਸੀਗਾ ਸਾਰਾ, ਕੱਲ੍ਹ ਕੱਢਤਾ ਸੀ ਇਹ ਬਣ ਤੇ ਕੱਦੂ ਕਰਨਾ ਸੀ ਇਹਦਾ।